ਉਨੱਤੀ ਮਈ ਤੇ ਅੱਜ ਉੱਥੇ ਮੌਜੂਦ ਆ ਜਿੱਥੇ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਮੇਰੇ ਪਿੱਛੇ ਪਿੰਡ ਜਵਾਹਰਕੇ ਦੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਹ ਜਗ੍ਹਾ ਜਿੱਥੇ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਕਤਲ ਕਰ ਦਿੱਤਾ ਗਿਆ ਸੀ। ਜ- ਅੱਜ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਦੋ ਸਾਲ ਬਾਅਦ ਵੀ ਫੈਨਸ ਇੱਥੇ ਲਗਾਤਾਰ ਪਹੁੰਚ ਰਹੇ ਨੇ ਤੇ ਸਿੱਧੂ ਦੀ ਲਾਸਟ ਰਾਈਡ ਵਾਲੀ ਜਗ੍ਹਾ ਨੂੰ ਦੇਖ ਕੇ ਭਾਵੁਕ ਵੀ ਹੋ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹ ਥਾਂ ਤੇ ਸਿੱਧੂ ਮੂਸੇਵਾਲੇ ਦੀ ਥਾਰ ਮੌਜੂਦ ਸੀ ਜਿੱਥੇ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸ- ਗਿਆ ਸੀ ਪਿੰਡ ਜਵਾਹਰਕੇ ਵਿੱਚ। ਤਾਂ ਕਿਹਾ ਜਾ ਰਿਹਾ ਕਿ ਉਸ ਵੇਲੇ ਸਿੱਧੂ ਆਪਣੀ ਮਾਸੀ ਘਰ ਜਾ ਰਿਹਾ ਸੀ, ਤਾਂ ਅੱਗੇ ਬਰਨਾਲਾ ਆਂਦਾ ਹੈ ਜਿੱਥੇ ਪਿੰਡ ਜਵਾਹਰਕੇ ਵਿੱਚ ਹੀ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਅੱਜ ਵੀ ਤਪਦੀ ਧੁੱਪ ਵਿੱਚ ਫੈਨਸ ਇੱਥੇ ਪਹੁੰਚ ਰਹੇ ਨੇ ਤੇ ਸਿੱਧੂ ਨੂੰ ਯਾਦ ਕਰ ਰਹੇ ਨੇ। ਜਿੱਥੇ ਸਿੱਧੂ ਮੂਸੇਵਾਲੇ ਦੀ ਥਾਰ ਮੌਜੂਦ ਸੀ, ਉੱਥੇ ਫੈਨਸ ਖੜ ਕੇ ਉਸ ਜਗ੍ਹਾ ਨੂੰ ਦੇਖ ਰਹੇ ਨੇ ਤੇ ਭਾਵੁਕ ਵੀ ਹੋ ਰਹੇ ਨੇ। ਤਾਂ ਮੇਰੇ ਪਿੱਛੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੀਵਾਰਾਂ ਤੇ ਅੱਜ ਵੀ ਉਹ ਗੋਲੀਆਂ ਦੇ ਨਿਸ਼ਾਨ ਹੈ। ਗੋਲੀਆਂ ਦੀਵਾਰਾਂ ਨੂੰ ਚੀਰਦੀ ਹੋਈ ਦੀਵਾਰ ਪਾਰ ਕਰ ਦਿੱਤੀ ਸੀ ਗੋਲੀਆਂ ਨੇ। ਤਾਂ ਇੱਥੇ ਸਿੱਧੂ ਮੂਸੇਵਾਲੇ ਦੇ ਗੋਲੀਆਂ ਮਾਰੀਆਂ ਗਈਆਂ ਸੀ। ਮੂਸ- ਮੂਸਾ ਪਿੰਡ ਤੋਂ ਹੀ ਸਿੱਧੂ ਮੂਸੇਵਾਲੇ ਦਾ ਪਿੱਛਾ ਕਰਨਾ ਸ਼ੁਰੂ ਹੋ ਗਏ ਸੀ ਗੈਂਗਸਟਰ, ਤੇ ਇੱਥੇ ਜਵਾਹਰਕੇ ਪਿੰਡ ਆ ਕੇ ਸਿੱਧੂ ਮੂਸੇਵਾਲੇ ਦੇ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪਿੰਡ ਜਵਾਹਰਕੇ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੀਵਾਰ ਤੇ ਤੁਸੀਂ ਦੇਖ ਸਕਦੇ ਹੋ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ। ਸਿੱਧ- ਹੁਣ ਸ਼ੀਸ਼ਾ ਲਗਾ ਦਿੱਤਾ ਗਿਆ ਹੈ ਇੱਥੇ ਅੱਗੇ। ਗੋਲੀਆਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਦੀਵਾਰ ਪਾਰ ਕਰਕੇ ਗੋਲੀਆਂ ਚਲੀ ਗਈਆਂ ਸੀ। ਤੇ ਸਿੱਧੂ ਸ਼ੁਭਦੀਪ ਸਿੱਧੂ ਮੂਸੇਵਾਲਾ ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਉਨੱਤੀ ਮਈ ਦੋ ਹਜ਼ਾਰ ਬਾਈ, ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ ਇਸ ਜਗ੍ਹਾ ਉੱਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਉਸ ਦੀਵਾਰ ਉੱਤੇ ਅੱਜ ਸਿੱਧੂ ਮੂਸੇਵਾਲੇ ਦੀ ਤਸਵੀਰਾਂ ਲਗਾਈਆਂ ਗਈਆਂ, ਉਸ ਗੋਲੀਆਂ ਦੇ ਨਿਸ਼ਾਨ ਨੂੰ ਮਾਰਕ ਵੀ ਕੀਤਾ ਹੋਇਆ ਹੈ। ਇੱਥੇ ਗੋਲੀਆਂ ਉਸ ਥਾਰ ਤੇ ਸਿੱਧੂ ਮੂਸੇਵਾਲੇ ਦੇ ਗੋਲੀਆਂ ਮਾਰੀਆਂ ਗਈਆਂ ਸੀ, ਤਾਂ ਇੱਥੇ ਦੀਵਾਰ ਤੱਕ ਗੋਲੀਆਂ ਵੱਜੀਆਂ ਸੀ। ਤਾਂ ਉਸ ਟਾਈਮ ਕਹਿੰਦੇ ਕਿ ਗਿਣ ਨਹੀਂ ਸਕਦੇ ਕਿ ਕਿੰਨੀ ਗੋਲੀਆਂ ਚਲਾਈਆਂ ਗਈਆਂ ਸੀ। ਪਿੰਡ ਵਾਲੇ ਵੀ ਆਵਾਜ਼ ਸੁਣ ਕੇ ਇੱਥੇ ਪਹੁੰਚ ਗਏ ਸੀ ਤੇ ਗੋਲੀਆਂ ਦ- ਅਹ ਗੋਲੀਆਂ ਦੀ ਆਵਾਜ਼ਾਂ ਸੁਣ ਕੇ ਪਿੰਡ ਵਾਲੇ ਵੀ ਇੱਥੇ ਪਹੁੰਚ ਗਏ। ਤਾਂ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖੋ, ਪਿੰਡ ਜਵਾਹਰਕੇ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਉਹ ਥਾਂ ਹੈ ਜਿੱਥੇ ਸਿੱਧੂ ਮੂਸੇਵਾਲੇ ਦੀ ਕਾਲੀ ਥਾਰ ਖੜੀ ਸੀ ਤੇ ਉਸ ਦਾ ਥਾਰ ਵਿੱਚ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਪਿੰਡ ਵਾਲੇ ਉਸ ਟਾਈਮ ਸ਼ਾਮ ਦਾ ਸਮਾਂ ਸੀਗਾ ਉਨੱਤੀ ਮਈ ਨੂੰ, ਉਨੱਤੀ ਮਈ ਦੋ ਹਜ਼ਾਰ ਬਾਈ ਨੂੰ। ਦੇਖ ਸਕਦੇ ਹੋ ਤੁਸੀਂ ਇੱਥੇ ਸੜਕ ਤੇ ਨਿਸ਼ਾਨ ਲਗਾਏ ਹੋਏ ਹੈ। ਤਾਂ ਇੱਥੇ ਸਿੱਧੂ ਮੂਸੇਵਾਲੇ ਦੀ ਥਾਰ ਮੌਜੂਦ ਸੀ। ਪਿੱਛੇ ਦੀਵਾਰ ਤੇ ਵੀ ਤੁਸੀਂ ਦੇਖ ਸਕਦੇ ਹੋ ਅੱਜ ਵੀ ਗੋਲੀਆਂ ਦੇ ਨਿਸ਼ਾਨ ਹੈ, ਨਿਸ਼ਾਨ ਮਾਰਕ ਕੀਤੇ ਗਏ ਹੈ। ਇਨਵੈਸਟੀਗੇਸ਼ਨ ਕਰਨ ਵੇਲੇ ਇਹ ਨਿਸ਼ਾਨ ਮਾਰਕ ਕੀਤੇ ਗਏ ਸੀ। ਤਾਂ ਆਪਾਂ ਕਹਿ ਸਕਦੇ, ਗਿਣ ਨਹੀਂ ਸਕਦੇ ਕਿ ਕਿੰਨੀ ਗੋਲੀਆਂ ਚਲਾਈਆਂ ਗਈਆਂ ਸੀ ਉਸ ਟਾਈਮ। ਅੱਜ ਵੀ ਦੀਵਾਰ ਤੇ ਉਹ ਨਿਸ਼ਾਨ ਹੈ।
ਇਸ ਜਗ੍ਹਾ ਤੇ ਮਾਰਕ ਲਗਾਇਆ ਗਿਆ ਜਿੱਥੇ ਥਾਰ ਖੜੀ ਸੀ, ਜਿੱਥੇ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਮੂਸਾ ਪਿੰਡ ਤੋਂ ਹੀ ਉਸ ਉਸ ਦਾ ਪਿੱਛਾ ਕਰਨਾ ਸ਼ੁਰੂ ਹੋ ਗਏ ਸੀ ਤਾਂ ਇੱਥੇ ਜਵਾਹਰਕੇ ਪਿੰਡ ਆ ਕੇ ਉਸ ਦਾ ਕਤਲ ਕਰ ਦਿੱਤਾ ਸੀ। ਅੱਜ ਵੀ ਫੈਨਸ ਤਪਦੀ ਧੁੱਪ ਵਿੱਚ ਇੱਥੇ ਆਉਂਦੇ ਨੇ। ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਨੂੰ ਅੱਜ ਦੋ ਸਾਲ ਪੂਰੇ ਹੋ ਗਏ। ਫੈਨਸ ਇੱਥੇ ਆ ਕੇ ਸਿੱਧੂ ਮੂਸੇਵਾਲੇ ਨੂੰ ਦ- ਜਿੱਥੇ ਉਸ ਦਾ ਕਤਲ ਹੋਇਆ ਸੀ, ਉਸ ਜਗ੍ਹਾ ਨੂੰ ਦੇਖ ਕੇ ਭਾਵੁਕ ਵੀ ਹੋ ਜਾਂਦੇ ਆ। ਅੱਜ ਵੀ ਇਸ ਘਰ ਦੀ ਦੀਵਾਰ ਉੱਤੇ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਹੈ, ਮਾਰਕ ਕੀਤਾ ਹੋਇਆ ਹੈ। ਤਾਂ ਗਰਮੀ ਵਿੱਚ ਵੀ ਫੈਨਸ ਲਗਾਤਾਰ ਇੱਥੇ ਆ ਰਹੇ ਹੈ ਉਸ ਦੀ ਲਾਸਟ ਰਾਈਡ ਵਾਲੀ ਜਗ੍ਹਾ ਤੇ। ਪਿੰਡ ਜਵਾਹਰਕੇ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਹੈਪੀ ਦੇ ਨਾਲ ਹਰਪ੍ਰੀਤ ਕੌਰ।